ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਜੀ ਚੌਵੀ, ਪੱਚੀ, ਛੱਬੀ, ਸਤਾਈ ਜੂਨ ਤੇ ਦੇਖਾਂਗੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਉਂਦੇ ਨੇ ਉਹਦੇ ਤਿੰਨ ਚਾਰ ਦਿਨਾਂ ਦੇ, ਤੇ ਨਾਲ ਦੀ ਨਾਲ ਡਿਸਕਸ ਕਰਾਂਗੇ ਜੀ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਜੀ ਕਿਸਾਨ ਵੀਰਾਂ ਦੇ ਤੱਕ, ਪੰਜਾਬ ਵਿੱਚ ਮੌਨਸੂਨ ਕਦੋਂ ਪਹੁੰਚੇਗਾ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖਾਂਗੇ ਕਿ ਅੱਜ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਮੌਸਮ ਦੇ, ਕਿਸ ਇਲਾਕੇ ਵਿੱਚ ਬੱਦਲਵਾਈ ਹੈ ਜੀ। ਤੇ ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖਣ ਦੀ ਆਪਾਂ ਗੱਲ ਕਰਦੇ ਹਾਂ ਜੀ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਟੁੱਟਵੇਂ ਰੂਪ ਦੇ ਵਿੱਚ ਹੁਣ ਜਿਹੜੀ ਬੱਦਲਵਾਈ ਹੈ ਉਹ ਸਿਰਫ ਦੁਆਬੇ ਦੇ ਹਲਕੇ ਜਿਹੇ ਖੇਤਰ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਹੁਣ ਦਿਨ ਦੇ ਵੇਲੇ ਅੱਗੇ ਵੱਧਦੀ ਹੋਵੇਗੀ ਤੇ ਇਸ ਦੇ ਕਾਰਨ ਦਿਨ ਦੇ ਵੇਲੇ ਬੱਦਲਵਾਈਆਂ ਅੱਜ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅੱਜ ਅਗਰ ਚੌਵੀ ਤਰੀਕ ਦੀ ਗੱਲ ਕਰੀਏ ਤਾਂ ਹਲਕੇ ਫੁਲਕੇ ਬੱਦਲਵਾਈਆਂ ਅੱਜ ਐਂਟਰ ਕਰ ਜਾਣਗੀਆਂ, ਜੋ ਕਿ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਤੇ ਮੌਸਮ ਫਿਲਹਾਲ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਹਲਕੀ ਫੁਲਕੀ ਕਿਣਮਣਕਾਣੀ ਕਿਸੇ ਏਰੀਏ ਦੇ ਵਿੱਚ ਹੋ ਸਕਦੀ ਹੈ। ਚੌਵੀ, ਪੱਚੀ, ਛੱਬੀ, ਸਤਾਈ ਇਹ ਜਿਹੜੇ ਚਾਰ ਦਿਨ ਨੇ, ਇਹਨਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ 'ਚ ਐਂਟਰ ਕਰੇਗੀ ਤੇ ਹਲਕੀ ਫੁਲਕੀ ਕਿਣਮਣਕਾਣੀਆਂ ਰਹਿਣਗੀਆਂ। ਟੈਂਪਰੇਚਰ ਜਿਹੜਾ ਚਾਲੀ ਡਿਗਰੀ ਦੇ ਨੇੜੇ ਤੇ ਬਣਿਆ ਰਹੇਗਾ। ਟੁੱਟਵੇਂ ਰੂਪ ਦੇ ਵਿੱਚ ਹਵਾ ਪੱਛਮ ਅਤੇ ਪੂਰਬ ਦਿਸ਼ਾ ਤੋਂ ਚੱਲਦੀ ਰਹੇਗੀ ਤੇ ਪੱਛਮੀ ਦਿਸ਼ਾ ਦੇ ਨਾਲ ਜਦੋਂ ਹਵਾ ਚੱਲੇਗੀ ਉਦੋਂ ਦੱਖਣ ਪੱਛਮੀ ਦਿਸ਼ਾ ਤੋਂ ਹਵਾ ਚੱਲੇਗੀ, ਜਿਸ ਦੇ ਕਾਰਨ ਨਮੀ ਵਾਲੇ ਬੱਦਲ ਅਤੇ ਹਵਾ ਪੰਜਾਬ ਵਿੱਚ ਐਂਟਰ ਕਰੇਗੀ, ਜਿਸ ਦੇ ਨਾਲ ਮੁੜਕੇ ਵਾਲੀ ਹੁੰਮਸ ਵਾਲੀ ਗਰਮੀ ਹੋਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਮੌਨਸੂਨ ਦੀ, ਮੌਨਸੂਨ ਕਿੱਥੇ ਪਹੁੰਚ ਗਿਆ ਜੀ। ਮੌਨਸੂਨ ਦੀ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਮੌਨਸੂਨ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਅਗਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਤਾਂ ਇਹ ਤੇਈ ਜੂਨ ਜਾਣੀ ਕਿ ਕੱਲ੍ਹ ਜੋ ਸੈਟਲਾਈਟ ਇਮੇਜ ਜਾਰੀ ਹੋਈ ਹੈ ਉਹਦੇ ਮੁਤਾਬਿਕ ਮੌਨਸੂਨ ਤੁਸੀਂ ਆਹ ਡਾਰਕ ਏਰੀਆ ਦੇਖ ਸਕਦੇ ਹੋ, ਇਸ ਵਿੱਚ ਕਵਰ ਕਰ ਚੁੱਕਿਆ ਹੈ। ਪਹਿਲਾਂ ਥੋੜ੍ਹੀ ਜਿਹੀ ਸਪੀਡ ਇਸਦੀ ਸਲੋ ਹੋਈ ਸੀ, ਪਰ ਹੁਣ ਹੌਲੀ ਹੌਲੀ ਇਹ ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਉੜੀਸਾ ਤੇ ਅਗਰ ਪੂਰਬ ਦੀ ਗੱਲ ਕਰੀਏ ਬੰਗਾਲ, ਬਿਹਾਰ ਤੇ ਬਹੁਤ ਸਾਰੇ ਹਿੱਸਿਆਂ ਨੂੰ ਇਹ ਹੌਲੀ ਹੌਲੀ ਕਵਰ ਕਰ ਚੁੱਕਿਆ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਇਸ ਦੀ ਸਪੀਡ ਬਹੁਤ ਸੋਹਣੀ ਚੱਲਦੀ ਦਿਖਾਈ ਦੇ ਰਹੀ ਹੈ। ਤੇ ਪੰਜਾਬ ਦੇ ਵਿੱਚ ਉਨੱਤੀ ਤੋਂ ਲੈ ਕੇ ਇੱਕ ਜੁਲਾਈ ਦੇ ਵਿਚਕਾਰ ਪੂਰੇ ਜੋਰਾਂ ਸ਼ੋਰਾਂ ਤੇ ਮੀਂਹ ਮੌਨਸੂਨ ਦੇ ਹੋਣ ਦੇ ਆਸ ਬਣੀ ਹੋਈ ਹੈ। ਅਗਰ ਪ੍ਰੀ ਮੌਨਸੂਨ ਦੀ ਗੱਲ ਕਰੀਏ, ਜਿਹੜੇ ਕਿ ਬੱਦਲਵਾਈਆਂ ਆਉਂਦੀਆਂ ਨੇ ਉਹ ਛੱਬੀ ਤਰੀਕ ਤੋਂ ਐਂਟਰ ਕਰ ਜਾਣਗੀਆਂ। ਛੱਬੀ, ਸਤਾਈ, ਅਠਾਈ, ਉਨੱਤੀ ਇਹਨਾਂ ਦਿਨਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਮੀਂਹ ਕਰਨ ਦੇ ਚਾਂਸ ਦੀ ਸਮਰੱਥਾ ਰੱਖਦੀ ਹੈ। ਇਹ ਸੀ ਜੀ ਅੱਜ ਮੌਨਸੂਨ ਦੀ ਰਿਪੋਰਟ ਤੇਈ ਤੋਂ ਲੈ ਕੇ ਸਤਾਈ ਤਰੀਕ ਤੱਕ ਦੀ, ਤੇ ਨਾਲੇ ਮੌਨਸੂਨ ਕਦੋਂ ਪਹੁੰਚੇਗਾ ਉਹ ਅਪਡੇਟ ਤੁਹਾਨੂੰ ਦੇਤੀ ਜੀ। ਤੇ ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਬਾਕੀ ਬਣੇ ਰਹੋ ਨਵੀਂ ਵੀਡੀਓਜ਼ ਦੇ ਲਈ ਚੈਨਲ ਯੂਟਿਊਬ ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।